ਜੇ ਮਾੜੇ ਜਿਹੇ ਵੱਡੋਂ ਕੁਝ ਹੋ ਗਿਆ ਤੇ ਮੈਂ ਲੈਣ ਵਾਸਤੇ ਆ ਜਾਣਾ। ਜੇ ਮੈਂ ਆ ਗਿਆ, ਮੈਂ ਛੱਡਣਾ ਨਹੀਂ। ਮੈਂ ਮਿੰਟ ਲਾਉਣਾ ਜਾਨ ਕੱਢਣ ਨੂੰ। ਜੇ ਮੈਂ ਜਾਨ ਕੱਢ ਲਈ, ਫਿਰ ਪੁਲਿਸ ਵਾਲੇ ਵੀ ਨਹੀਂ ਬਚਾ ਸਕਦੇ। ਪੁਲਿਸ ਵਾਲਿਆਂ ਕੋਲੋਂ ਤੁਸੀਂ ਚਲਾਨ ਦੇ ਕੇ, ਪੈਸੇ ਦੇ ਕੇ ਬਚ ਸਕਦੇ ਹੋ, ਪਰ ਮੇਰੇ ਕੋਲੋਂ ਕੋਈ ਚਾਰਾ ਨਹੀਂ ਹੈ। ਮੈਂ ਪੈਸਿਆਂ ਦਾ ਭੁੱਖਾ ਨਹੀਂ, ਮੈਂ ਤੁਹਾਡੀ ਜਾਨ ਲੈ ਹੀ ਲੈਣੀ ਹੈ, ਯਾਦ ਰੱਖਿਓ।
ਉਹਨਾਂ ਨੂੰ ਆਹ ਤੁਸੀਂ ਦੇਖਿਆ, ਤੁਹਾਡੇ ਸਾਹਮਣੇ ਅਸੀਂ ਡੈਮੋ ਦਿਖਾਇਆ ਕਿ ਇੱਕ ਹੈਲਮਟ ਹੈ, ਉਸ ਤੇ ਹਥੌੜਾ ਲਾਉਂਦੇ ਆ, ਉਹਦਾ ਬਚਾਅ ਹੁੰਦਾ। ਅੱਜ ਫੋਰਟਿਸ ਹਸਪੀਟਲ ਵੱਲੋਂ ਜਿਹੜਾ ਕਿ ਇਹਨਾਂ ਦੀ ਮਦਦ ਦੇ ਨਾਲ ਜਿਹੜੇ ਕਿ ਅੱਜ ਅਸੀਂ ਲੋਕਾਂ ਨੂੰ ਹੈਲਮਟ ਵੰਡੇ ਆ।
ਜਿੱਥੇ ਪੁਲਿਸ ਚਲਾਨ ਕਰਦੀ ਹੈ, ਪਰ ਚਲਾਨ ਦੀ ਜਗ੍ਹਾ ਤੇ ਉਹਨਾਂ ਨੂੰ ਜਾਗਰੂਕ ਕੀਤਾ ਜਾ ਰਿਹਾ, ਜਿਹੜੇ ਟ੍ਰੈਫਿਕ ਨਿਯਮ ਦੇ ਵਾਇਲੇਸ਼ਨ ਕਰਦੇ ਨੇ, ਹੈਲਮਟ ਵੰਡੇ ਜਾ ਰਹੇ। ਕੀ ਗੱਲ ਕੀ ਹੈ ਪੂਰੀ, ਉਹਦੇ ਬਾਰੇ ਦੱਸੋ।
ਉਹ ਮਾਨਯੋਗ ਐਸਐਸਪੀ ਸਾਹਿਬ ਮੋਹਾਲੀ ਜੀ ਦੇ ਦਿਸ਼ਾ ਨਿਰਦੇਸ਼, ਜਿਹੜੇ ਕਿ ਅਸੀਂ ਇੱਕ ਸਪੈਸ਼ਲ ਮੁਹਿੰਮ ਚਲਾਈ ਹੋਈ ਹੈ ਕਿ ਲੋਕਾਂ ਦੀ ਜਾਨ ਕਿਸ ਤਰ੍ਹਾਂ ਬਚਾਉਣੀ ਹੈ, ਔਰ ਅਸੀਂ ਸਕੂਲਾਂ ਕਾਲਜਾਂ ਵਿੱਚ ਜਾ ਕੇ ਲੋਕਾਂ ਨੂੰ ਅਵੇਅਰ ਵੀ ਕਰਦੇ ਹਾਂ, ਮੁਹੱਲਿਆਂ 'ਚ ਜਾ ਕੇ ਵੀ ਅਵੇਅਰ ਕਰਦੇ ਹਾਂ। ਲੇਕਿਨ ਅੱਜ ਫੋਰਟਿਸ ਹਸਪੀਟਲ ਵੱਲੋਂ ਜਿਹੜਾ ਕਿ ਇਹਨਾਂ ਦੀ ਮਦਦ ਦੇ ਨਾਲ ਜਿਹੜੇ ਕਿ ਅੱਜ ਅਸੀਂ ਲੋਕਾਂ ਨੂੰ ਹੈਲਮਟ ਵੰਡੇ ਆ ਔਰ ਲੋਕਾਂ ਨੂੰ ਜਾਗਰੂਕ ਕੀਤਾ ਔਰ ਉਹਨਾਂ ਨੂੰ ਆਹ ਤੁਸੀਂ ਦੇਖਿਆ, ਤੁਹਾਡੇ ਸਾਹਮਣੇ ਅਸੀਂ ਡੈਮੋ ਦਿਖਾਇਆ ਕਿ ਇੱਕ ਹੈਲਮਟ ਹੈ, ਉਸ ਤੇ ਹਥੌੜਾ ਲਾਉਂਦੇ ਆ, ਉਹਦਾ ਬਚਾਅ ਹੁੰਦਾ ਔਰ ਅ- ਇਸ ਤਰ੍ਹਾਂ ਤਰਬੂਜ ਤੇ ਆਪਾਂ ਹਥੌੜਾ ਮਾਰਾਂਗੇ ਤੇ ਖਿੱਲਰ ਜਾਵਾਂਗੇ। ਇਸੇ ਤਰ੍ਹਾਂ ਜਿਹੜਾ ਹੈੱਡ ਆ, ਜਦੋਂ ਕਿਤੇ ਰੋਡ ਐਕਸੀਡੈਂਟ ਹੁੰਦਾ, ਕੋਈ ਅਵਾਰਾ ਪਸ਼ੂ ਆ ਗਿਆ, ਕਿਸੇ ਦੀਆਂ ਬ੍ਰੇਕਾਂ ਫੇਲ ਹੋ ਗਈਆਂ, ਕਿਸੇ ਕਾਰਨ ਅਚਾਨਕ ਐਕਸੀਡੈਂਟ ਹੁੰਦਾ ਤੇ ਲੋਕਾਂ ਦੀ ਜਾਨ ਚਲੀ ਜਾਂਦੀ ਹੈ। ਸੋ ਮੈਂ ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਅਪੀਲ ਕਰਦਾ ਕਿ ਅੱਛੀ ਕੰਪਨੀ ਦਾ ਜਿਹੜਾ ਆਈਐਸਆਈ ਮਾਰਕ ਆ ਹੈਲਮਟ ਲਾਓ ਔਰ ਉਹਦੇ ਥੱਲੇ ਜਿਸ ਤਰ੍ਹਾਂ ਮੈਂ ਦੱਸਿਆ ਕਿ ਲੋਕ ਲਗਾਉਣਾ ਚਾਹੀਦਾ, ਐਕਸੀਡੈਂਟ ਦੇ ਦੌਰਾਨ ਉਹ ਬਚ ਸਕੇ। ਸੋ ਹੈਲਮਟ ਪਹਿਨਣਾ ਚਾਹੀਦਾ, ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ ਤਾਂ ਕਿ ਆਪ ਵੀ ਸੇਫ ਰਹਿਣ, ਦੂਸਰਿਆਂ ਨੂੰ ਵੀ ਉਹ ਸੇਫ ਰੱਖ ਸਕਣ। ਸੋ ਜਿਸ ਤਰ੍ਹਾਂ ਕਿ ਰੈੱਡ ਲਾਈਟ ਤੇ ਰੁਕਣਾ ਚਾਹੀਦਾ, ਸੀਟ ਬੈਲਟ ਲਗਾ ਕੇ ਚੱਲਣਾ ਚਾਹੀਦਾ। ਸੀਟ ਬੈਲਟ ਲੱਗੀ ਹੋਏਗੀ ਤਾਂ ਜਿਹੜਾ ਸੇਫਟੀ ਏਅਰ ਬੈਗ ਖੁੱਲੇਗਾ, ਨਹੀਂ ਤਾਂ ਸੇਫਟੀ ਏਅਰ ਬੈਗ ਨਹੀਂ ਖੁੱਲਦਾ, ਉਸ ਨਾਲ ਵੀ ਸਾਡੀ ਜਾਨ ਚਲੀ ਜਾਂਦੀ ਹੈ। ਔਰ ਡਰਿੰਕ ਕਰਕੇ ਡਰਾਈਵਿੰਗ ਕਰੇਗਾ ਤਾਂ ਉਸ ਤੇ ਉਸ ਵਿਅਕਤੀ ਨੂੰ ਅਹ, ਜੇਲ੍ਹ ਵੀ ਹੋ ਸਕਦੀ, ਪਲੱਸ ਜੁਰਮਾਨਾ ਹੋਏਗਾ। ਸੋ ਉਹ ਇਹੋ ਜਿਹਾ ਵਿਅਕਤੀ ਆਪਣੀ ਵੀ ਜਾਨ ਗਵਾ ਬੈਠਦਾ, ਦੂਜਿਆਂ ਦੀ ਵੀ ਜਾਨ ਲੈਂਦਾ। ਸੋ ਸਾਨੂੰ ਸਾਰੇ ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ ਔਰ ਦੂਸਰਿਆਂ ਨੂੰ ਕਹਿ ਕੇ ਕਰਾਉਣੀ ਚਾਹੀਦੀ ਹੈ ਤਾਂ ਕਿ ਅਸੀਂ ਸੁਰੱਖਿਅਤ ਰਹਿ ਸਕੀਏ।
ਇਹੋ ਜਿਹੀ ਅਵੇਅਰਨੈਸ ਜੋ ਅ, ਤੁਹਾਡੇ ਵੱਲੋਂ ਜੋ ਚਲਾਈ ਜਾ ਰਹੀ ਡਰਾਈਵ, ਔਰ ਵੀ ਅੱਗੇ ਚਲਾਈ ਜਾਏਗੀ ਜਾਂ ਕਿਦਾਂ?
ਜੈ ਹਿੰਦ। ਅ ਬਿਲਕੁਲ, ਮਾਨਯੋਗ ਐਸਐਸਪੀ ਸਾਹਿਬ ਵੱਲੋਂ ਜਿਹੜੀ ਇਹ ਮੁਹਿੰਮ ਚਲਵਾਈ ਗਈ ਹੈ, ਇਹ ਲਗਾਤਾਰ ਇਸੇ ਤਰ੍ਹਾਂ ਜਾਰੀ ਰਹੇਗੀ, ਚੱਲਦੀ ਰਹੇਗੀ।
ਸਰ, ਇੱਕ ਜਿਸ ਤਰ੍ਹਾਂ ਹੈਲਮੇਟ ਨਾਲ ਜਿਸ ਤਰ੍ਹਾਂ ਵਾਈਟ ਸ਼ੀਸ਼ਾ ਪਿਆ ਹੈ, ਸਵੇਰੇ ਵਿਜ਼ੀਬਲ ਹੈ, ਰਾਤ ਨੂੰ ਵੀ ਵਿਜ਼ੀਬਲ ਰਹਿੰਦਾ।
ਹਾਂ।
ਕਈ ਬਲੈਕ ਸ਼ੀਸ਼ੇ ਲਗਾ ਲਈਏ, ਰਾਤ ਨੂੰ ਵਿਜ਼ੀਬਲ ਨਹੀਂ ਹੁੰਦਾ, ਉਹਨਾਂ ਵਾਸਤੇ ਕੀ ਕਹਿਣਾ ਚਾਹੋਗੇ?
ਨਹੀਂ, ਦੇਖੋ, ਜਿਹੜਾ ਸ਼ੀਸ਼ਾ ਇਹ ਤਾਂ ਬਿਲਕੁਲ ਟਰਾਂਸਪੇਰੈਂਟ ਹੋਣਾ ਚਾਹੀਦਾ ਤਾਂ ਕਿ ਅੱਗੇ ਦੇਖ ਸਕੇ, ਮੱਛਰ ਕੋਈ ਮੱਖੀ ਉਸ ਤੋਂ ਪੈਣ ਤੋਂ ਬੰਦੇ ਦੀ ਸੇਫ ਆ।
ਇੱਕ ਸਰ, ਬਾਈਕਸ ਦੇ ਵਿੱਚ ਜਿਹੜੀ ਪਿੱਛੋਂ ਕੰਪਨੀ ਵੱਲੋਂ ਇੱਕ ਬੜੇ ਲਾਊਡ ਸੈਂਸਰ ਹੁੰਦੇ ਨੇ, ਉਹ ਵੀ ਇੱਕ ਸ਼ੋਰ ਨਾ ਮਚਾਉਂਦੇ, ਉਹਨਾਂ ਵਾਸਤੇ ਵੀ ਉਪਰਾਲਾ?
ਹਾਂ। ਦੇਖੋ, ਉਹਦੇ ਲਈ ਜਿਹੜੇ ਆ ਸਾਡੀ ਸਪੈਸ਼ਲ ਮੈਂ ਅ, ਅਸੀਂ ਰੋਜ਼ਾਨਾ, ਜੇ ਕੋਈ ਹੁਣ ਤਾਂ ਬਹੁਤ ਘੱਟ ਗਿਆ, ਕੋਈ ਵਿਰਲਾ ਹੋਊਗਾ, ਕੋਈ ਇੱਧਰ ਉੱਧਰ ਵਾਲਾ ਆ ਜਾਏਗਾ, ਨਹੀਂ ਤਾਂ ਮੋਹਾਲੀ ਵਿੱਚ ਤੁਹਾਨੂੰ ਇਹ ਦੇਖਣ ਨੂੰ ਨਹੀਂ ਮਿਲੇਗਾ। ਜਿਹੜੇ ਇਹੋ ਜਿਹੇ ਲੋਕ ਅ, ਆਪਣੇ ਅ, ਅ, ਕੋਈ ਲਾਇਸੈਂਸ ਸਲੈਂਸਰ ਸੋਰੀ ਜਿਹੜਾ ਚੇਂਜ ਕਰ ਲੈਂਦੇ ਆ, ਉਹਨਾਂ ਦਾ ਜਿਹੜਾ ਵਹੀਕਲ ਐਕਟ ਦੇ ਤਹਿਤ ਉਹਨਾਂ ਦਾ ਚਲਾਨ ਕੱਟਿਆ ਜਾਂਦਾ ਤੇ ਸੋ ਉਹਨਾਂ ਨੂੰ ਜੁਰਮਾਨਾ ਵੀ ਹੁੰਦਾ ਔਰ ਇਹੋ ਜਿਹੇ ਲੋਕਾਂ ਨੂੰ।
ਡਿਪਟੀ ਸਾਹਿਬ, ਇੱਕ ਨਾ ਦੇਖਣ ਚ ਆਇਆ ਸੀ, ਪਹਿਲਾਂ ਹਾਈ ਬੀਮ ਦੇ ਵੀ ਚਲਾਨ ਹੁੰਦੇ ਸੀਗੇ, ਲੇਕਿਨ ਅੱਜ ਕੱਲ ਜਿਹੜੇ ਵਹੀਕਲ ਨੇ ਉਹਨਾਂ ਦੇ ਉੱਤੇ ਹਾਈ ਬੀਮ ਤੋਂ ਇਲਾਵਾ ਇੱਕ ਲੈਂਸ ਵਾਲੀ ਲਾਈਟਾਂ ਆਈ ਹੈ ਜੋ ਨਾ ਅੱਖਾਂ ਨੂੰ ਬਹੁਤ ਅ, ਮਤਲਬ ਅੱਗੇ ਤੋਂ ਬਿਲਕੁਲ ਵਿਜ਼ੀਬਲ ਕੁਝ ਹੁੰਦਾ ਨਹੀਂ ਹੈ, ਤੇ ਉਹਨਾਂ ਨੂੰ ਚਲਾਨ ਵਾਸਤੇ।
ਹਾਂਜੀ। ਬਿਲਕੁਲ, ਜਿਹੜੀ ਤੁਸੀਂ ਗੱਲ ਕਰ ਰਹੇ ਹੋ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਅ, ਅੱਜ ਵੀ ਜਿਹੜੀ ਆ ਸਾਡੀ ਟ੍ਰੈਫਿਕ ਪੁਲਿਸ ਜਿਹੜੀ ਮੋਹਾਲੀ ਆ, ਜੇ ਕੋਈ ਹਾਈ ਬੀਮ ਲਗਾ ਕੇ ਚੱਲਦਾ ਉਹਨਾਂ ਦੇ ਚਲਾਨ ਕੱਟੇ ਜਾਂਦੇ ਆ। ਜੇ ਕੋਈ ਇਸ ਤਰ੍ਹਾਂ ਐਕਸਟਰਾ ਲਾਈਟ ਲਗਾ ਕੇ ਚੱਲ ਰਿਹਾ ਜਿਹਦੇ ਨਾਲ ਕਿਸੇ ਦੇ ਅੱਖਾਂ 'ਚ ਪੈਂਦੀ ਹੈ, ਰੋਡ ਐਕਸੀਡੈਂਟ ਹੋ ਹੋ ਸਕਦਾ, ਉਹਨਾਂ ਦੇ ਵੀ ਚਲਾਨ ਕੱਟੇ ਜਾਂਦੇ।
ਸਰ, ਇੱਕ ਤਾਂ ਲੋਕੀ ਅਵੇਅਰ ਨਹੀਂ ਹੈ, ਜਦੋਂ ਸਲਿੱਪ ਰੋਡ ਬਣਾਈ ਗਈ ਹੈ, ਲੈਫਟ ਸਾਈਡ ਵਾਲੇ ਜਿਹਨੇ ਸਿੱਧੇ ਵੀ ਜਾਣਾ ਹੁੰਦਾ, ਉਹ ਵੀ ਲੈਫਟ ਸਾਈਡ ਤੇ ਖੜੇ ਰਹਿੰਦੇ, ਪਿੱਛੇ ਨੂੰ ਬੜੀ ਦਿੱਕਤ ਹੁੰਦੀ ਹੈ। ਕੋਈ ਅਵੇਅਰਨੈਸ ਲੋਕਾਂ ਲਈ ਇਸ ਤੇ ਚਲਾਈ ਜਾਏ ਕਿ ਸਲਿੱਪ ਰੋਡ ਖਾਲੀ ਰੱਖਿਆ ਜਾਵੇ?
ਆ ਬਿਲਕੁਲ, ਦੇਖੋ, ਆ- ਆਪ ਜੀ ਦੇ ਮੈਂ ਚੈਨਲ ਦੇ ਮਾਧਿਅਮ ਰਾਹੀਂ ਵੀ ਅਸੀਂ ਅਪੀਲ ਕਰ ਰਹੇ ਹਾਂ ਔਰ ਅਸੀਂ ਚੌਂਕਾਂ 'ਚ ਖੜ ਕੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਜਿਹੜੀ ਸਲਿੱਪ ਰੋਡ ਹੈ ਉਹ ਆਪਣਾ ਟਾਈਮ ਦੀ ਬਚਤ ਔਰ ਜਿਹੜੀ ਟ੍ਰੈਫਿਕ ਦਾ ਰਸ਼ ਹੁੰਦਾ ਉਹਨੂੰ ਬਚਾਉਂਦੀ ਹੈ। ਸੋ ਅ, ਸਾਨੂੰ ਸਲਿੱਪ ਰੋਡ ਤੇ ਹੀ ਮੁੜਨਾ ਚਾਹੀਦਾ ਜੇ ਆਪਾਂ ਲੈਫਟ ਜਾਣਾ, ਸਲਿੱਪ ਰੋਡ ਬਣੀ ਹੋਈ ਹੈ।
ਸਰ, ਹਾਂਜੀ।
ਮੈਂ ਸਾਰਿਆਂ ਨੂੰ ਸੂਚਿਤ ਕਰਨਾ ਚਾਹੁੰਦਾ ਆ, ਜੇ ਤੁਸੀਂ ਹੈਲਮਟ ਨਹੀਂ ਲਾਉਂਦੇ, ਜੇ ਮਾੜੇ ਜਿਹੇ ਵੱਡੋਂ ਕੁਝ ਹੋ ਗਿਆ ਤੇ ਮੈਂ ਲੈਣ ਵਾਸਤੇ ਆ ਜਾਣਾ। ਜੇ ਮੈਂ ਆ ਗਿਆ, ਮੈਂ ਛੱਡਣਾ ਨਹੀਂ, ਮੈਂ ਮਿੰਟ ਲਾਉਣਾ ਜਾਨ ਕੱਢਣ ਨੂੰ। ਜੇ ਮੈਂ ਜਾਨ ਕੱਢ ਲਈ, ਫਿਰ ਪੁਲਿਸ ਵਾਲੇ ਵੀ ਨਹੀਂ ਬਚਾ ਸਕਦੇ। ਪੁਲਿਸ ਵਾਲਿਆਂ ਕੋਲੋਂ ਤੁਸੀਂ ਚਲਾਨ ਦੇ ਕੇ, ਪੈਸੇ ਦੇ ਕੇ ਬਚ ਸਕਦੇ ਹੋ, ਪਰ ਮੇਰੇ ਕੋਲੋਂ ਕੋਈ ਚਾਰਾ ਨਹੀਂ ਹੈ। ਮੈਂ ਪੈਸਿਆਂ ਦਾ ਭੁੱਖਾ ਨਹੀਂ, ਮੈਂ ਤੁਹਾਡੀ ਜਾਨ ਲੈ ਹੀ ਲੈਣੀ ਹੈ। ਯਾਦ ਰੱਖਿਓ, ਹੈਲਮਟ ਲਾਓ, ਸੀਟ ਬੈਲਟ ਲਾਓ ਤੇ ਆਪਣੀ ਜਾਨ ਬਚਾਓ।